ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜੋ ਸਕਰੀਨ ਦੇ ਉੱਤੇ ਤੁਸੀਂ ਦੇਖ ਰਹੇ ਹੋ, ਨਕਲੀ ਸਿੱਖ ਬਣਦਾ, ਸਰਕਾਰੀ ਸੰਦ ਨੇ ਇਹ। ਜੇ ਭਿੰਡਰਾਂ ਵਾਲੇ ਤੋਂ ਇੰਨੀ ਤੁਹਾਨੂੰ ਤਕਲੀਫ ਹੈ, ਤਾਂ ਤੁਸੀਂ ਉਹਦੀ ਪੂਰੀ ਰੀਲ ਕਿਉਂ ਨਹੀਂ ਚਲਾਈ? ਪੂਰੀ ਸਪੀਚ ਸੁਣ ਉਹ, ਫਿਰ ਪਤਾ ਲੱਗੂਗਾ ਭਿੰਡਰਾਂ ਵਾਲਾ ਕੀ ਹੈ। ਹਰ ਇੱਕ ਧਰਮ ਦੇ, ਚਾਹੇ ਉਹ ਮੁਸਲਮਾਨ ਸੀ, ਚਾਹੇ ਉਹ ਹਿੰਦੂ ਵੀਰ ਸੀ, ਚਾਹੇ ਕੋਈ ਸਿੱਖ ਸੀ, ਚਾਹੇ ਕੋਈ ਹੋਰ ਧਰਮ ਸੀ, ਉਹਦਾ ਆਸਰਾ ਲੈਂਦੇ ਸੀ। ਬਗੈਰ ਦਾਜ ਦਹੇਜ ਤੋਂ ਧੀਆਂ ਦੇ ਵਿਆਹ ਵੀ ਕਰਵਾਏ ਤੇ ਧੀਆਂ ਦੇ ਘਰ ਵੀ ਵਸਾਏ। ਜੋ ਤੰਗ ਪਰੇਸ਼ਾਨ ਕਰਦੇ ਸੀ ਸਹੁਰਾ ਪਰਿਵਾਰ, ਚਾਹੇ ਕੋਈ ਪੇਕਾ ਪਰਿਵਾਰ, ਤਾਂ ਉਹਨਾਂ ਦੇ ਫਰਿਆਦ ਲੈ ਕੇ ਆਉਂਦੇ ਸੀ ਸਿੰਘ ਸਾਹਿਬ ਕੋਲੇ ਤੇ ਉਹ ਉਹਨਾਂ ਦਾ ਤੁਰੰਤ ਨਿਬੇੜਾ ਕਰਾਉਂਦੇ ਸੀ, ਨਾ ਕਿ ਕੋਰਟਾਂ ਦੇ ਵਿੱਚ ਜਿਵੇਂ ਹੁਣ ਤੱਕ 4-4, 5-5 ਸਾਲ ਨਾਲ ਪੈਂਡਿੰਗ ਪਈਆਂ ਨੇ ਫਾਈਲਾਂ। ਸਿੱਖਾਂ ਦਾ ਉਹ ਰਾਜ ਸੀ। ਹੁਣ ਕਚਹਿਰੀਆਂ, ਕੋਰਟ ਕਚਹਿਰੀਆਂ ਬਲਾਤਕਾਰਾਂ ਨਾਲ ਤੇ ਡਿਵੋਰਸਾਂ ਦੇ ਤੇ ਹੋਰ ਬੜੇ ਕਾਹਦੇ ਨਾਲ ਫਾਈਲਾਂ ਭਰੀਆਂ ਪਈਆਂ ਗੀਆਂ ਕੋਰਟਾਂ ਕਚਹਿਰੀਆਂ ਦੇ ਵਿੱਚ, ਇੰਨੇ ਕੇਸ ਪੈਂਡਿੰਗ ਪਏ ਨੇ। ਤੇ ਉਹ ਸਿੱਖ ਦਾ ਰਾਜ ਸੀਗਾ ਮਹਾਰਾਜਾ ਰਣਜੀਤ ਸਿੰਘ ਦਾ। ਜੋ ਸੱਚਾ ਸਿੱਖ ਆ ਗੁਰੂ ਦਾ, ਉਹ ਕਦੇ ਵੀ ਕਿਸੇ ਦੇ ਮਤਭੇਦ ਨਹੀਂ ਕਰਦਾ ਸੀ। ਤੁਹਾਡੇ ਵਰਗੇ ਟੁਕੜ ਬੋਚਾਂ ਨੇ, ਸਰਕਾਰੀ ਮਸੰਦਾਂ ਨੇ ਖਾਲਸੇ ਦੇ ਰਾਜ ਨੂੰ ਖੁਰਾ ਲਵਾਇਆ। ਵੱਡਾ ਜਣਾ ਖਣਾ ਉੱਠ ਕੇ ਵਿਦਵਾਨ ਬਣ ਜਾਂਦਾ ਹੈ। ਤੈਨੂੰ ਖੁੱਲ੍ਹਾ ਚੈਲੰਜ ਆ ਮੇਰਾ ਵੀਰ, ਜਦੋਂ ਮਰਜ਼ੀ, ਮੇਰਾ ਨੰਬਰ ਆ 9478094068, ਮੇਰੇ ਨਾਲ ਗੱਲ ਕਰੀਂ, ਸਾਰੀਆਂ ਸਪੀਚਾਂ ਕੱਢ ਕੇ ਤੇਰੇ ਸਾਹਮਣੇ ਸਿਖਾਊਂ, ਸਾਰੀਆਂ ਸੁਣਾਊਂਗਾ ਤੈਨੂੰ।
ਜੋ 35,000 ਹਿੰਦੂ ਮਾਰਿਆ, ਉਹ ਨਾ ਕਿ ਸਿੱਖਾਂ ਨੇ ਮਾਰਿਆ, ਉਹ ਤੁਹਾਡੇ ਵਰਗੇ ਮਸੰਦ, ਸਰਕਾਰੀ ਟਾਊਟ, ਉਹਨਾਂ ਨੇ ਸਿੱਖ ਦੇ ਭੇਸ ਦੇ ਵਿੱਚ ਆ ਕੇ ਕਤਲੇਆਮ ਕੀਤਾ। ਜਿਵੇਂ ਹੁਣ ਤੂੰ ਸਿਰ ਤੇ ਪਰਨਾ ਬੰਨ੍ਹ ਕੇ ਆਪਣੇ ਆਪ ਨੂੰ ਸਿੱਖ ਸਾਬਤ ਕਰਨਾ ਚਾਹੁੰਦਾ ਹੈ, ਪਰ ਤੂੰ ਸਿੱਖ ਨਹੀਂ, ਤੇਰੀ ਬੋਲੀ ਤੋਂ ਵਾਕਿਆ ਪਤਾ ਲੱਗ ਰਿਹਾ। ਬਸ ਇੰਨੀਆਂ ਗੱਲਾਂ ਕਰਨੀਆਂ ਸੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਰੱਜ ਕੇ ਇਹੋ ਜਿਹੇ ਜਣੇ ਖਣਿਆਂ ਨੂੰ ਲਾਹਨਤਾਂ ਪਾਓ। ਤੇ ਵੱਡਾ ਇਹ ਕੰਗਣਾ ਦਾ ਹਮਾਇਤੀ ਆ ਗਿਆ, ਜਦੋਂ ਮਰਜ਼ੀ ਟੇਬਲ ਟਾਕ ਕਰ ਲਈਂ। ਕੋਈ ਰਿਕਾਰਡ ਤਾਂ ਦੇ ਤੂੰ। ਜਿਹੜੀਆਂ ਸੁਰਿੰਦਰ ਸਿੰਘ ਸੋਢੀ ਬਾਰੇ ਤੂੰ ਗੱਲ ਕਰ ਰਿਹਾ ਨਾ, ਸੱਚਾ ਸਿੱਖ ਸੀ ਉਹ ਗੁਰੂ ਦਾ, ਕੌਮ ਲਈ ਸ਼ਹੀਦ ਹੋਇਆ, ਕੋਈ ਵੱਟ ਦਾ ਰੌਲਾ ਨਹੀਂ ਸੀ ਉਹਦਾ। ਹੱਕਾਂ ਦੀ ਖਾਤਰ ਲੜਦੇ ਸੀ। ਅਨੰਦਪੁਰ ਦੇ ਮਤੇ 'ਚ ਆ ਕੇ ਪੜ੍ਹੀਂ ਸਾਰਾ ਇਤਿਹਾਸ ਉਹ, ਵੀ ਉਹ ਮਤੇ ਕਿਹਦੇ ਲਈ ਸੀ, ਕਿਹਦੇ ਫਾਇਦੇ ਲਈ ਸੀ। ਇਕੱਲੇ ਸਿੱਖ ਦੇ ਲਈ ਨਹੀਂ ਸੀ, ਹਰ ਕਮਿਊਨਿਟੀ ਦੇ ਲਈ ਸੀਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ, ਕਮੈਂਟ ਤੇ ਪੇਜ ਨੂੰ ਕਰ ਲਿਓ ਫੋਲੋ ਤੇ YouTube ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।